ਅੱਜ ਜਿਹੜਾ ਰੋਸ ਮਾਰਚ ਕੱਢਿਆ ਗਿਆ ਵਾ ਉਹ ਬੰਗਲਾਦੇਸ਼ ਸਰਕਾਰ ਦੇ ਖਿਲਾਫ ਕੱਢਿਆ ਗਿਆ ਵਾ ਬੰਗਲਾਦੇਸ਼ ਦੇ ਵਿੱਚ ਜਿੱਦਾ ਵੀ ਸਾਰੇ ਨੂੰ ਪਤਾ ਸਾਰੇ ਟੀਵੀ ਚੈਨਲਾਂ ਤੇ ਨਿਊਜ਼ਾਂਾਂ ਤੇ ਚੱਲ ਰਿਹਾ ਵਾ ਤੇ ਜਿਹੜੀ ਇਥੇ ਵੀ ਕट्टरपंथी ਸਰਕਾਰ ਤਖਤਾ ਪਲਟ ਕੇ ਬਣੀ ਆ ਉਹਨੇ ਇਥੇ ਸਾਡੇ ਘੱਟ ਜਿੰਦੀ ਹਿੰਦੂ ਬੋਧ ਦੇ ਜੱਲੂ ਸਿੱਖ ਸਾਰੇ ਸਮਾਜ ਤੇ ਬਹੁਤ ਅਤਿਆਚਾਰ ਕੀਤਾ ਸਾਡੇ ਤਿੰਨ ਸਾਲ ਮੰਦਰ ਢਾਹ ਗਏ ਗੁਰਦੁਆਰੇ ਢਾਹ ਗਏ ਨੇ ਇਥੇ ਤੁਹਾਨੂੰ ਬਣਾ ਦੇ ਬਲਾਤਕਾਰ ਕੀਤੇ ਗਏ ਆਪ ਤਾਂ ਦੇ ਸਾਹਮਣੇ ਠੱਡੇ ਸਾਹਮਣੇ ਧੰਦਾ ਬਲਾਤਕਾਰ ਤੇ ਇਹ ਦੇ ਸਾਹਮਣੇ ਧੀ ਦਾਸ ਇਹਨੇ ਤਸਦਿਕ ਢਾਹਿਆ ਜਾ ਰਿਹਾ ਉਹਦੇ ਸਮੰਗਜ ਅੱਜ ਫਟੇਵੜ ਚੂੜੀਆ ਜਿਹੜੇ ਉਸ ਸਮੰਗਜ ਕੱਢਿਆ ਗਿਆ ਵਾ ਅਸੀਂ ਥੋੜਾ ਤਕਰੀਰ ਮਾਰ ਕਰਦੇ ਹਾਂ ਅਸੀਂ ਬੰਗਲਾਦੇਸ਼ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਐਕਟਾਚਾਰ ਬੰਦ ਕਰੇ ਯੂਐਨਓ ਨੂੰ ਅਪੀਲ ਕਰਦੇ ਹਾਂ ਉਸ ਐਸਏ ਸਾਰੇ ਮਿਤਾਵ ਨੂੰ ਦੇਖਦੇ ਉਹਦੇ ਵਿੱਚ ਦਫਾ ਦੇਵੇ ਲਈ ਦੇ ਫਰ ਜੇ 1971 ਦੇ ਵਿੱਚ ਬੰਗਲਾਦੇਸ਼ ਬਣਾਇਆ ਗਿਆ ਸੀ ਨਾ ਤਾਂ ਇੱਕ ਵੱਖਰਾ ਰਾਸਤ੍ਰੀ ਬਣਾਇਆ ਜਾ ਸਕਦਾ ਸੀ ਨਾ। ਕਿਉਂਕਿ ਜਿਹੜਾ ਨਿਲਾਇ ਹੋਸ਼ਮਾਰਚ ਕੱਢਿਆ ਗਿਆ ਇਹ ਬੰਗਲਾਦੇਸ਼ ਸਰਕਾਰ ਦੇ ਖਿਲਾਫ ਮੁਹੰਮਦ ਯੂਨੈਸੇਫ ਦੀ ਸਰਕਾਰ ਜਮਲਸੇਫ ਦੀ ਸਰਕਾਰ ਜਿਹੜੀ ਬਣੀ ਹੈ ਉਹ ਸਰਕਾਰ ਨੇ ਅੱਤਿਆਚਾਰਾਂ ਦੇ ਵਿਰੁੱਧ ਜੋ ਹਿੰਦੂ ਅਤੇ ਫਰਾਦੀ ਸਮਾਜ ਦੇ ਉੱਤੇ ਉੱਥੇ ਅੱਤਿਆਚਾਰ ਢਾਏ ਜਾ ਰਹੇ ਨੇ, ਮੰੰਦੇ ਨੂੰ ਢਾਏ ਜਾ ਰਿਹਾ ਹੈ। ਇਹ ਬੜਾ ਬੜਾ ਬਲਾਕਬੌਰ ਕੀਤਾ ਜਾ ਰਿਹਾ ਹੈ ਇਸ ਦੇ ਮੋਹ ਵਿੱਚ ਹਿੰਦੂ ਸਮਾਜ ਦੀ ਇੱਕ ਪ੍ਰਸਤਾਵਨਾ ਆਉਣ ਨਾਲੋਂ ਕਿ ਜਾਦ ਦੇ ਨੂੰ ਬੰਦ ਕਰ ਲੈ ਨਹੀਂ ਤੇ ਹਿੰਦੂ ਸਮਾਜ ਹਮ ਜਾਵੇ ਤਾ ਹੈ ਹਿੰਦੁਸਤਾਨ ਦਾ ਹਿੰਦੂ ਸਮਾਜ ਜਿਵੇਂ ਕਿ ਉਹਨਾਂ ਤੋਂ ਪੱਲੇ ਵਿੱਚ ਜਿਵੇਂ ਬੰਗਲਾਦੇਸ਼ ਨੂੰ ਇੱਕ ਵਕੀਲ ਸਰਦਾਰ ਬਣਾ ਕੇ ਵੇਖਿਆ ਗਿਆ ਵਾ ਪਾਕਿਸਤਾਨ ਨੂੰ ਆਜ਼ਾਦ ਕਰਾ ਸਕਦਾ ਵਾ ਉਹ ਹਿੰਦੂ ਸਮਾਜ ਭਾਰਤ ਦਾ ਸੱਖਸ਼ਣ ਹੈ ਜਦੋਂ ਇਹ ਇੱਕ ਬੰਗਲਾਦੇਸ਼ ਨੂੰ ਭਾਰਤ ਦੀ ਮਲਾਈ ਜੰਦਾ ਲਗਦਾ ਵਾ करके मैं जो अगले रोकमा वाला कर विरुद्ध कल्या गया बंगला के बह गए अतवाद आया विरोधी सरकार का राजपल आया भगवान के मंदिरों उसे हमले किए गए हैं वो बंग्लादेश पूरी पाकिस्तान 2000 ਰੁਪਏ ਆਉਂਦੇ ਉਸ ਨੂੰ ਕੋਈ ਪੂਰੀ ਕਾਰਨਾ ਦਿੰਦੇ ਆ ਹਿੰਦੁਸਤਾਨ ਪੂਰੀ ਤਰ੍ਹਾਂ ਸੰਭਲੱਖਾਗਾ ਬੰਗਲਾਦੇਸ਼ ਦੇ ਇਹ ਸਾਰੇ ਇਹੋ ਵੀ ਬੰਗਲਾਦੇਸ਼ ਵਿੱਚ ਅਸੀਂ ਇਸ ਕਿਸੇ ਕੋਈ ਬੰਗਲਾਦੇਸ਼ੀ ਚਰਾਨੂ ਕੰਮਿਆ ਉਹ ਪੰਨਾਈ ਇਹ ਸਭ ਕੁਝ ਬੰਦ ਕਰ ਦੇਂ ਇੰਡੀਆ ਦੇ ਜਿਹੜਾ ਕਿਆ ਕਿਆ ਹੋ ਰਿਹਾ ਉਹ ਬੰਦ ਕਰ ਦੇਂ ਮਨਗਰ ਕੋਡ ਦਾ ਬੰਦ ਕਰ ਦੇਂ ਮਾੜਾ ਕੀਤਾ ਹਸਤਾ ਹੋਣਾ ਨਹੀਂ ਚਾਹੀਦਾ ਸਾਡੇ ਤਾਂ ਹੋ ਰਿਹਾ ਉਹ ਕਹਿ ਦੋਏ ਅਮ ਹਿੰਦੀ ਹੈ ਸਤਿ ਨਮਸਕਾਰ ਜਿੰਦਾਬਾਦ ਸੰਭਰਦੇ ਸਤਿ ਨਮਸਕਾਰ ਚਾਹੁੰਦੇ ਹਾਂ ਕਿ ਤੁਹਾਡੇ ਲਈ ਇਹ ਕਿ ਨਾਸ ਕੀਤਾ ਜਾਏ ਪਰ ਹਿੰਦੂ ਲਈ ਜਿੰਦਾਬਾਦ ਜਿੰਦਾਬਾਦ ਮਿਲਵਾ ਜੀ ਜਿੰਦਾਬਾਦ ਅਜਿਹਾ ਦਿੱਤੀਆਂ ਪਹਿਰਾ ਤੇ ਮਾਵਾਂ ਤੇ ਪਿਆਚਾਰ ਕਰ ਰਹੀ ਹੈ ਉਹਨਾਂ ਨੂੰ ਬੰਦ ਕੀਤਾ ਜਾਏ ਸਾਡੇ ਹਿੰਦੂ ਧਰਮ ਨੂੰ ਬਚਾਇਆ ਜਾਏ ਹਿੰਦੂ ਧਰਮ ਜਿੰਦਾਬਾਦ ਕੰਗਰਾ ਦੇ ਸਰਕਾਰ ਮਰਦਾਬਾ ਸਾਡੀ ਅਕੀਆਂ ਪਹਿਰਾ ਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ ਹਿੰਦੂ ਤਰੰਗ ਜਿੰਦਾਬਾਦ ਹਿੰਦੂ ਤਰੰਗ ਜਿੰਦਾਬਾਦ ਬੰਗਲਾਦੇਸ਼ ਸਰਕਾਰ ਮਰਦਾਬਾਦ ਬਹੁਤ ਮਾੜਾ ਕੀਤਾ ਬੰਗਲਾਦੇਸ਼ ਨੇ ਬਹੁਤ ਮਾੜਾ ਕੀਤਾ ਐਸਾ ਹੋਣਾ ਨਹੀਂ ਚਾਹੀਦਾ ਸਾਡੇ ਨੂੰ ਇਨਸਾਫ ਹੋ ਰਿਹਾ ਹੈ ਬਹੁਤ ਗਲਤ ਹੋ ਰਿਹਾ ਹੈ ਅਸੀਂ ਹਿੰਦੂ ਹੈ ਅਸੀਂ ਹਿੰਦੂ ਹੈ ਇਕੱਠੇ ਰਹਾਂਗੇ ਜਿੰਦਾਬਾਦ ਮਾਫ ਕਰਦੇ ਆਂ ਸਰਕਾਰ ਮਾਫ ਕਰਦੇ ਆਂ ਕਿ ਬੰਗਲਾਦੇਸ਼ ਨੂੰ ਨਾਸ਼ ਕੀਤਾ ਜਾਵੇ ਪਰ ਹਿੰਦਿਆ ਨੂੰ ਜਿੰਦਾਬਾਦ ਜਿੰਦਾਬਾਦ ਬੰਗਲਾਦੇਸ਼ ਮਰਦਾਬਾਦ ਮਰਦਾਬਾਦ ਸਾਡੋ ਸਾਡੀ ਧੀਆਂ ਪੇਣਾ ਤੇ ਮਾਵਾਂ ਤੇ ਅਤਿਆਚਾਰ ਕਰ ਰਹੀ ਹੈ ਉਹਨਾਂ ਨੂੰ ਬੰਦ ਕੀਤਾ ਜਾਏ ਸਾਡੇ ਹਿੰਦੂ ਧਰਮ ਨੂੰ ਬਚਾਇਆ ਜਾਏ ਹਿੰਦੂ ਧਰਮ ਜਿੰਦਾਬਾਦ ਬੰਗਲਾਦੇਸ਼ ਸਰਕਾਰ ਮਰਦਾਬਾਦ ਸਾਡੀ ਧੀਆਂ ਪੇਣਾ ਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ ਹਿੰਦੂ ਧਰਮ ਜਿੰਦਾਬਾਦ ਹਿੰਦੂ ਧਰਮ ਜਿੰਦਾਬਾਦ ਬੰਗਲਾਦੇਸ਼ ਸਰਕਾਰ ਮਰਦਾਬਾਦ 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 ਅੱਜ ਦਾ ਵਿਰੋਧ ਸ਼ਹਿਰ ਫਤੇਗੜ ਚੂੜੀਆਂ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਹੈਗੀਆਂ ਆਪਣੇ ਰਾਜਨੀਤਿਕ ਲੈਵਲ ਨੂੰ ਛੱਡ ਕੇ ਹੋਏ ਇਹਦੇ ਵਿੱਚ ਸਾਰੇ ਹੀ ਪਹੁੰਚੇ ਹੋਏ ਨੇ ਇਹ ਕੋਈ ਰਾਜਨੀਤਿਕ ਵਿਰੋਧ ਨਹੀਂ ਆ ਇਹ ਸਮਾਜਿਕ ਵਿਰੋਧ ਆ ਜਿਹੜਾ ਕਿ ਹਰੇਕ ਸਮਾਜ ਦੇ ਜਿਹੜਾ ਹੈਗਾ ਰਹਿੰਦਾ ਇਨਸਾਨ ਆ ਅੱਜ ਬੰਗਲਾਦੇਸ਼ ਦੇ ਵਿੱਚ ਜਿੰਨੇ ਵੀ ਆਪਣੇ ਹਿੰਦੂ ਭੈਣ ਭਰਾਵਾਂ ਉੱਤੇ ਉਤਪੀੜਨ ਹੋ ਰਿਹਾ ਉਹਨਾਂ ਦਾ ਜਿਹੜੀ ਮਜੂਨਾ ਸਰਕਾਰ ਵੱਲੋਂ ਇਸ ਚੀਜ਼ ਦਾ ਵਿਰੋਧ ਕਰਦੇ ਹੋਏ ਫਤਗੜ ਚੂੜੀਆਂ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ ਇਹ ਸਾਰੇ ਜਿਹੜੀਆਂ ਆਗਿਆ ਧਾਰਮਿਕ ਸੰਸਥਾਵਾਂ ਅਤੇ ਰਾਜਨੀਤਿਕ ਪਾਰਟੀਆਂ ਦੇ ਸਾਰੇ ਹੀ ਬੰਦੇ ਸਾਡੇ ਇਕੱਠੇ ਹੋਏ ਨੇ ਇਹ ਸਮਾਜਿਕ ਵਿਰੋਧ ਆ ਇਹ ਰਾਜਨੀਤਿਕ ਵਿਰੋਧ ਹੈ